ਚਾਈਨਾ ਡੋਰ ਜੋ ਕਿ ਕਿਲਰ ਡੋਰ ਜਾਂ ਕਿਲਰ ਸਟ੍ਰਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਸਾਰੀਆਂ ਲੋਕਾਂ ਨੂੰ ਇੰਜਰ ਕਰਦੀ ਹੈ ਔਰ ਬਹੁਤ ਸਾਰੀਆਂ ਸਾਡੀਆਂ ਪ੍ਰੈਸ਼ੀਅਸ ਜਾਨਾਂ ਵੀ ਗਈਆਂ। ਸੋ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਇਹਦੇ ਖਿਲਾਫ ਸਪੈਸ਼ਲ ਡਰਾਈਵ ਹਮੇਸ਼ਾ ਛੇੜ ਕੇ ਰੱਖਦੇ ਹਾਂ ਔਰ ਜਿੱਥੇ ਵੀ ਇਨਫੋਰਮੇਸ਼ਨ ਮਿਲਦੀ ਹੈ, ਉਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਰਿਕਵਰੀਜ਼ ਕੀਤੀਆਂ ਜਾਂਦੀਆਂ। ਇਹਦੇ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਸ ਕੰਮ ਦੇ ਵਿੱਚ। ਪਹਿਲਾਂ ਪੈਂਤੀ ਰੋਲਸ ਜਿਹੜੇ ਆ ਚਾਈਨਾ ਡੋਰ ਦੇ, ਜਿਨ੍ਹਾਂ ਨੂੰ ਗੱਟੂ ਕਹਿੰਦੇ ਆ, ਉਹ ਰਾਮ ਕਿਸ਼ਨ ਇੱਕ ਛੇਹਰਟੇ ਦਾ ਬੰਦਾ, ਉਹਨੂੰ ਇਸਲਾਮਾਬਾਦ ਪੁਲਿਸ ਸਟੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਬਾਅਦ ਸਾਡੀ ਸੀਆਈਏ ਦੀ ਟੀਮ ਨੇ ਦਵਿੰਦਰ ਤੇ ਬਨੀਤ, ਇਹ ਦੋ ਬੰਦੇ ਸੀ, ਦਵਿੰਦਰ ਐਂਡ ਬਨੀਤ, ਇਹ ਇਹਨਾਂ ਤੋਂ ਗਿਆਰਾਂ ਸੌ ਰੋਲ ਜਿਹੜੇ ਚਾਈਨਾ ਡੋਰ ਦੇ ਫੜੇ ਗਏ ਆ, ਜੋ ਕਿ ਬਹੁਤ ਭਾਰੀ ਮਾਤਰਾ ਆਪਾਂ ਸਮਝ ਸਕਦੇ ਹਾਂ। ਔਰ ਇਹ ਸਾਰਾ ਜਿਹੜਾ ਇਹੋ ਜਿਹਾ ਗੋਰਖ ਧੰਦਾ ਕਰ ਰਹੇ ਸੀ, ਉਹ ਫਿਸ਼ਿੰਗ ਨੈਟ ਬਣਾਉਣ ਵਾਸਤੇ, ਮੱਛੀਆਂ ਨੂੰ ਫੜਨ ਵਾਲੇ ਜਾਲ ਬੁਣਨ ਦੇ ਚੱਕਰ ਦੇ ਵਿੱਚ ਇੱਕ।